ਅਗਸਤ ਉੱਨੀ ਸੌ ਸੰਤਾਲੀ ਦੀਆਂ ਸੱਚੀਆਂ ਕਹਾਣੀਆਂ ਦੇ ਇਸ ਸੈਗਮੈਂਟ ਦੇ ਨਾਲ, ਜਿਹੜਾ ਅਗਸਤ ਮਹੀਨੇ 'ਚ Punjabi Radio U S A ਤੇ ਤੁਹਾਡੇ ਵਾਸਤੇ ਪੇਸ਼ ਕੀਤਾ ਜਾ ਰਿਹਾ, ਉਹਦੇ 'ਚ ਮੈਂ ਮਸੂਦ ਮੱਲ੍ਹੀ ਆਪ ਸਭ ਦੇ ਰੂਬਰੂ ਹਾਜ਼ਰ ਹਾਂ। ਅੱਜ ਦੀ ਇੱਕ ਹੋਰ ਸੱਚੀ ਕਹਾਣੀ ਆਪ ਸਭ ਦੇ ਰੂਬਰੂ ਕਰ ਰਹੇ ਹਾਂ। ਕਹਾਣੀ ਹੈ ਪਿੰਡ ਕੜਿਆਲ ਕਲਾਂ, ਜ਼ਿਲ੍ਹਾ ਸ਼ੇਖੂਪੁਰਾ ਦੀ। ਉੱਨੀ ਸੌ ਸੰਤਾਲੀ ਵਾਪਰ ਚੁੱਕਿਆ ਸੀਗਾ। ਅਗਸਤ ਮਹੀਨੇ ਤੋਂ ਪਹਿਲਾਂ ਹੀ ਇਸ ਪਿੰਡ ਚੋਂ ਬਹੁਤ ਸਾਰੇ ਸਿੱਖ ਸਰਦਾਰ ਪਰਿਵਾਰ ਨੇ ਜਿਹੜੇ ਉਹ ਆਪਣਾ ਘਰ-ਬਾਰ, ਆਪਣਾ ਭੋ ਭਾਂਡਾ, ਹਵੇਲੀਆਂ, ਆਪਣੇ ਡੰਗਰ ਢੋਰ ਨੇ ਜਿਹੜੇ ਉਹ ਸਭ ਛੱਡ ਕੇ ਚੜ੍ਹਦੇ ਪਾਸੇ ਨੂੰ ਸੁਧਾਰ ਰਹੇ ਸਨ। ਇਸ ਪਿੰਡ ਦੀ ਖਾਸ ਗੱਲ ਇਹ ਹੈ ਸੀ ਕਿ ਇੱਥੇ ਹਜੇ ਤੱਕ ਲੁੱਟ ਮਾਰ ਸ਼ੁਰੂ ਨਹੀਂ ਸੀ ਹੋਈ। ਹਾਂ, ਲਾਂਭਦੇ ਪਿੰਡਾਂ ਦੇ ਵਿੱਚ ਲੁੱਟ ਮਾਰ, ਅੱਗਾਂ ਲਾਉਣ, ਕਤਲਾਮ ਦੀਆਂ ਖਬਰਾਂ ਨੇ ਜਿਹੜੀਆਂ ਉਹ ਇੱਥੇ ਆਉਣ ਡਈਆਂ ਸਨ, ਜਿਹਦੇ ਕਾਰਨ ਰਹਿੰਦੇ ਹੋਏ ਸਿੱਖ ਪਰਿਵਾਰ ਨੇ ਜਿਹੜੇ ਉਹ ਵੀ ਇੱਥੋਂ ਆਪਣਾ ਸਭ ਕੁਝ ਛੱਡ ਕੇ ਜਾ ਰਹੇ ਸਨ। ਇਹ ਉਹ ਮੌਕਾ ਸੀਗਾ ਜਦੋਂ ਆਪਣੇ ਔਰ ਪਰਾਏ ਦਾ ਵੀ ਪਤਾ ਲੱਗ ਰਿਹਾ ਸੀਗਾ। ਇਹੋ ਜਿਹਾ ਇੱਕ ਘਰ ਹੈ ਜਿਹੜਾ ਉਹ ਕਲਿਆਣ ਸਿੰਘ ਦਾ ਸੀਗਾ। ਕਲਿਆਣ ਸਿੰਘ ਹੋਣੇ ਨੇ ਜਿਹੜੇ, ਉਹਨਾਂ ਦੀਆਂ ਕਈ ਪੀੜ੍ਹੀਆਂ ਇਸ ਪਿੰਡ 'ਚ ਵਸਦੀਆਂ ਸਨ। ਪਤਾ ਲੱਗਾ ਕਿ ਲਾਗੇ ਦੇ ਪਿੰਡ ਨੇ ਜਿਹੜੇ ਰਾਤੀਂ ਉੱਥੇ ਵੀ ਹਮਲਾ ਹੋਇਆ ਹੈ। ਉਸ ਘਰ ਦੇ ਸਾਰੇ ਜੀਆਂ ਨੂੰ ਨਾ ਸਿਰਫ ਲੁੱਟ ਮਾਰ ਕੀਤੀ ਗਈ, ਬਲਕਿ ਮਰਦਾਂ ਨੂੰ ਕਤਲ ਕਰ ਦਿੱਤਾ ਗਿਆ ਔਰ ਔਰਤਾਂ ਨੇ ਜਿਹੜੀਆਂ ਉਹਨਾਂ ਤੇ ਤੇਲ ਪਾ ਕੇ ਅੱਗ ਲਾ ਦਿੱਤੀ ਗਈ। ਬੇਦਰਦੀ ਦਾ ਇਹ ਮਾਮਲਾ ਸਾਹਮਣੇ ਆਇਆ ਤੇ ਆਂਢ ਗੁਆਂਢੋਂ ਬਹੁਤ ਸਾਰਿਆਂ ਨੇ ਕਿਹਾ ਕਿ ਤੁਸੀਂ ਆਪੇ ਹੀ ਇਹ ਪਿੰਡ ਛੱਡ ਕੇ ਕਿਤੇ ਚਲੇ ਜਾਓ। ਜੀ ਤੇ ਨਹੀਂ ਸੀ ਕਰਦਾ, ਪਰ ਕਲਿਆਣ ਹੋਣੇ, ਉਹਨਾਂ ਦੀ ਘਰ ਵਾਲੀ, ਉਹਨਾਂ ਦੀਆਂ ਧੀਆਂ ਔਰ ਬਾਕੀ ਸਭ ਨੇ ਕਿਹਾ ਕਿ ਅੱਗ ਆ ਜਿਹੜੀ ਉਹ ਹੁਣ ਬਹੁਤੀ ਦੂਰ ਨਹੀਂ ਹੈ, ਜ਼ੁਲਮ ਆ ਜਿਹੜਾ ਉਹ ਬਹੁਤੀ ਦੂਰ ਨਹੀਂ ਹੈ, ਹਨੇਰ ਆ ਜਿਹੜਾ ਉਹ ਬਹੁਤੀ ਦੂਰ ਨਹੀਂ, ਨਾਲ ਦੇ ਪਿੰਡ ਤੱਕ ਅੱਪੜ ਗਿਆ। ਸਾਨੂੰ ਇੱਥੋਂ ਜਾਣਾ ਚਾਹੀਦਾ ਹੈ, ਬਚ ਗਏ ਤੇ ਸ਼ਾਇਦ ਫਿਰ ਕਿਤੇ ਆ ਜਾਈਏ। ਆਂਢੀ ਗੁਆਂਢੀ ਬਹੁਤਾ ਜ਼ੋਰ ਲਾਉਣ ਡਏ ਸਨ। ਉਹ ਜਿਨ੍ਹਾਂ ਦੇ ਨਾਲ ਸਦੀਆਂ ਦਾ ਵਾਹ ਸੀ, ਜਿਨ੍ਹਾਂ ਦੇ ਨਾਲ ਪੀੜ੍ਹੀਆਂ ਦਾ ਵਾਸਤਾ ਸੀਗਾ, ਉਹ ਵੀ ਇਹੋ ਹੀ ਚਾਹੁਣ ਡਏ ਸਨ ਕਿ ਉਹ ਇੱਥੋਂ ਚਲੇ ਜਾਣ। ਸੂਰਜ ਢਲਣਾ ਸ਼ੁਰੂ ਹੋਇਆ। ਕਲਿਆਣ ਸਿੰਘ ਨੇ ਇੱਕ ਗੱਡੇ ਦੇ ਉੱਤੇ ਜੋ ਕੁਝ ਘਰੋਂ ਲੱਭਾ, ਕੀਮਤੀ ਸ਼ੈਵਾਂ ਤੇ ਉੱਥੇ ਹੀ ਦੱਬੀਆਂ, ਸਿਰਫ ਜੀਆ ਜੰਤ ਲੈ ਕੇ, ਕੋਈ ਜ਼ਰੂਰੀ ਰਾਸ਼ਨ ਲੈ ਕੇ ਉੱਥੋਂ ਟੁਰੇ। ਪਿੰਡ ਵਾਲੇ ਜਿਹੜੇ ਪਹਿਲਾਂ ਹੀ ਬਰੂਹਾਂ 'ਚ ਖਲੋਤੇ ਉਡੀਕਣ ਡਏ ਸਨ ਕਿ ਕਿਹੜਾ ਵੇਲਾ ਹੋਵੇ ਇਹ ਇੱਥੇ ਜਾਣ, ਕੁਛ ਤੇ ਭਿੱਜੀਆਂ ਅੱਖਾਂ ਨਾਲ ਉਡੀਕ ਰਹੇ ਸਨ ਔਰ ਕੁਛ ਵੇਖਾ ਵੇਖੀ ਸਾਹਮਣੇ ਆ ਗਏ। ਕੁਛ ਮਰਦ ਨੇ ਜਿਹੜੇ ਉਹ ਪੈਦਲ ਔਰ ਕੁਛ ਘੋੜੀਆਂ ਤੇ ਬਰਛੀਆਂ ਲੈ ਕੇ ਪਿੰਡ ਦੇ ਰਾਹ ਤੋਂ ਬਾਹਰ ਤੱਕ ਉਹਨਾਂ ਨੂੰ ਅਪੜਾਉਣ ਗਏ। ਅੱਗੇ ਕਾਫਲੇ ਤੁਰੇ ਜਾਣ ਡਏ ਸਨ, ਉਹ ਇਹਨਾਂ ਕਾਫਲਿਆਂ ਦੇ ਵਿੱਚ ਆਪ ਵੀ ਰਲ ਗਏ ਔਰ ਇਹਨਾਂ ਦਾ ਹਿੱਸਾ ਬਣ ਗਏ ਔਰ ਪਿੰਡ ਵਾਲੇ ਵਾਪਸ ਆ ਗਏ। ਵਾਪਸ ਪਿੰਡ ਅੱਪੜ ਕੇ ਉਹਨਾਂ ਨੇ ਕੀ ਵੇਖਿਆ ਕਿ ਕਲਿਆਣ ਸਿੰਘ ਦਾ ਘਰ-ਬਾਰ ਆ ਜਿਹੜਾ, ਉੱਥੇ ਲੁੱਟ ਮਾਰ ਹੋ ਰਹੀ। ਬਹੁਤ ਸਾਰੇ ਉਹ ਲੋਕ ਜਿਨ੍ਹਾਂ ਦੀ ਉਹ ਮਦਦ ਕਰਦੇ ਸਨ, ਉਹ ਵੀ ਇਸ ਲੁੱਟ ਮਾਰ 'ਚ ਸ਼ਾਮਲ ਸਨ। ਉਹ ਲੋਕ ਜਿਹੜੇ ਉਹਨਾਂ ਦਾ ਦਮ ਭਰਦੇ ਸਨ, ਉਹ ਵੀ ਇਸ ਲੁੱਟ ਮਾਰ 'ਚ ਸਨ। ਕੜਿਆਲ ਕਲਾਂ ਪਿੰਡ ਦੇ ਉਹ ਲੋਕ ਜਿਨ੍ਹਾਂ ਦਾ ਬਹੁਤ ਸਾਰਾ ਜ਼ਿੰਮੇਦਾਰੀਆਂ ਦਾ ਭਾਰ ਆ ਜਿਹੜਾ ਉਹ ਕਲਿਆਣ ਹੁਣਾਂ ਨੇ ਚੁੱਕਿਆ ਸੀਗਾ, ਉਹ ਵੀ ਇਸ ਲੁੱਟ ਮਾਰ 'ਚ ਅੱਗੇ ਅੱਗੇ ਸਨ। ਏਦਾਂ ਮਹਿਸੂਸ ਹੋਇਆ ਕਿ ایہناں دے اندر دی وحشت اور بھکھ اڈیک رہی سیگی کہ ਕਦੋਂ ਇਹ ਜਾਣ ਔਰ ਕਦੋਂ اوہ ਇਹ ਕੰਮ ਕਰਨਾ ਸ਼ੁਰੂ ਕਰਨ۔ ਪਿੰਡ ਕੜਿਆਲ ਕਲਾਂ, ਜਿਹਦੇ ਵਿੱਚ ਇਹ ਸਾਰਾ ਕੁਝ ਹੋ ਰਿਹਾ ਸੀਗਾ, ਇਹ ਵਾਪਸ ਆਉਣ ਵਾਲੇ ਲੋਕ ਨੇ ਜਿਹੜੇ, ਇਹਨਾਂ ਨੇ ਦੁੱਖ ਦੇ ਨਾਲ ਇਹ ਮੰਜ਼ਰ ਅੱਖੀਂ ਵੇਖੇ। ਇਹਨਾਂ ਨੇ ਇਹਨਾਂ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਇਹਦੇ 'ਚ ਨਾਕਾਮ ਰਹੇ। ਉਸ ਤੋਂ ਬਾਅਦ ਇਹ ਬੈਠੇ ਰੋਂਦੇ ਰਹੇ ਔਰ ਲੁੱਟਣ ਵਾਲਿਆਂ ਨੇ ਰੱਜ ਕੇ ਲੁੱਟ ਮਾਰ ਕੀਤੀ। ਇੰਜ ਮਹਿਸੂਸ ਹੋਇਆ ਜਿੱਦਾਂ ਆਪਣੇ ਪਰਾਏ ਹੋ ਗਏ। ਇਹ ਤੇ ਉਹ ਲੋਕ ਸਨ ਜਿਨ੍ਹਾਂ ਨੂੰ ਹਰ ਸਾਲ ਕਲਿਆਣ ਸਿੰਘ ਹੋਣਾਂ ਵੱਲੋਂ ਦਾਣੇ ਜਾਂਦੇ ਸਨ। ਇਹ ਤੇ ਉਹ ਬੀਬੀ ਔਰ ਉਹਦੇ ਬੱਚੇ ਸਨ ਜਿਹੜੇ ਇਸ ਪਿੰਡ 'ਚ ਇਕੱਲੇ ਰਹਿ ਗਏ ਸਨ ਔਰ ਉਹਨਾਂ ਦੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਕਲਿਆਣ ਸਿੰਘ ਔਰ ਉਹਨਾਂ ਦੇ ਪਰਿਵਾਰ ਨੇ ਚੁੱਕੀਆਂ ਸਨ। ਇਹ ਤੇ ਉਹ ਸਨ ਜਿਨ੍ਹਾਂ ਵੱਲ ਦਾਣਿਆਂ ਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਸ਼ੈਵਾਂ ਢੱਕ ਕੇ ਜਾਂਦੀਆਂ ਸਨ। ਬਹੁਤ ਸਾਰੇ ਐਸੇ ਸਨ ਜਿਨ੍ਹਾਂ ਦੀ ਲੁਕਵੀਂ ਮਦਦ ਆ ਜਿਹੜੀ ਉਹ ਵੀ ਹੁੰਦੀ ਸੀ। ਹਾਏ ਨੀ ਸੰਤਾਲੀਏ, ਤੂੰ ਕਿਹੜੇ ਕਿਹੜੇ ਰੂਪ ਨੇ ਜਿਹੜੇ ਉਹ ਵਿਖਾਏ। ਉਹਨਾਂ ਦੇ ਵਿੱਚੋਂ ਇੱਕ ਰੂਪ ਇਹ ਵੀ ਸੀਗਾ ਕਿ ਆਪਣੇ ਪਰਾਏ ਹੋਏ, ਔਰ ਇਹ ਵਾਪਰਿਆ ਪਿੰਡ ਕੜਿਆਲ ਕਲਾਂ, ਜਿਹੜਾ ਕਿ ਅੱਜ ਗੁਜਰਾਂਵਾਲੇ ਸ਼ਹਿਰ ਦਾ ਹਿੱਸਾ ਹੈ, ਉੱਥੇ। ਅੱਜ ਵੀ ਉਸ ਪਿੰਡ ਦੇ ਵਿੱਚ ਭੁਰਦੀਆਂ ਹੋਈਆਂ ਇੱਟਾਂ ਇਸ ਵੱਡੀ ਹਵੇਲੀ ਦਾ ਮੁੱਖ ਮੁਹਾਂਦਰਾ ਦੱਸਦੀਆਂ ਨੇ ਕਿ ਕਦੀ ਇਹ ਹਵੇਲੀ ਇਸ ਪਿੰਡ ਦੇ ਵਿੱਚ ਮਹਿਲਾਂ ਵਰਗੀ ਸੀਗੀ। ਅੱਜ ਉਸ ਪਿੰਡ ਚੋਂ ਜਿਹੜੇ ਲੋਕ ਦੂਜੇ ਦੇਸ਼ਾਂ ਨੂੰ ਚਲੇ ਗਏ ਨੇ, ਸਿਰਫ ਉਹਨਾਂ ਦੇ ਘਰ ਜਿਹੜੇ ਨਵੇਂ ਸਿਰਿਓਂ ਬਣੇ ਨੇ, ਉਹ ਚਿੱਟੀਆਂ ਕੋਠੀਆਂ, ਉਹ ਉੱਚੀਆਂ ਕੋਠੀਆਂ ਆਪਣਾ ਦੱਸ ਪਾਉਂਦੀਆਂ। ਭੁਰਦੀਆਂ ਹੋਈਆਂ ਇਸ ਹਵੇਲੀ ਦੀਆਂ ਇੱਟਾਂ ਦੱਸਦੀਆਂ ਨੇ ਕਿ ਕਦੀ ਇਸ ਹਵੇਲੀ ਦੇ ਵਿੱਚ ਬਹੁਤ ਰਾਜ ਭਾਗ ਸੀ, ਕਦੀ ਇਹ ਹਵੇਲੀ ਇਸ ਪਿੰਡ ਦੀ ਉਚੇਚੀ ਪਛਾਣ ਸੀਗੀ, ਇੱਥੋਂ ਦਾ ਸ਼ਿੰਗਾਰ ਸੀਗੀ, ਇੱਥੋਂ ਦਾ ਇੱਕ ਕੀ ਕਹਿਣਾ ਚਾਹੀਦਾ ਹੈ ਕਿ ਨਿਸ਼ਾਨੀ ਸੀਗੀ, ਜਿੱਥੇ ਰਾਜ ਭਾਗ ਦੀਆਂ ਨਿਸ਼ਾਨੀਆਂ ਸੀ। ਕਲਿਆਣ ਸਿੰਘ ਕੀ ਗਿਆ ਕਿ ਇਸ ਹਵੇਲੀ 'ਚ ਉਹਨਾਂ ਲੋਕਾਂ ਨੇ ਲੁੱਟ ਮਾਰ ਕੀਤੀ ਜਿਹੜੇ ਸ਼ਾਇਦ ਬਹਿਣ ਲੱਗਿਆਂ ਇਹ ਵੇਖਦੇ ਸਨ ਕਿ ਅਸੀਂ ਇਹਦੇ ਤੋਂ ਨੀਵੇਂ ਬਹਿਣਾ। ਸਨ ਸੰਤਾਲੀ ਨੇ ਇਹ ਵੀ ਰੂਪ ਵਿਖਾਇਆ ਕਿ ਆਪਣੇ ਪਰਾਏ ਹੋ ਗਏ ਔਰ ਇਹਨਾਂ ਆਪਣਿਆਂ ਪਰਾਇਆਂ ਦਾ ਜਿਹੜਾ ਮੁੱਖ ਸੀਗਾ ਉਹ ਨੰਗਾ ਹੋ ਗਿਆ। ਸਨ ਸੰਤਾਲੀ ਨੇ ਬਹੁਤ ਕੁਝ ਵਿਖਾ ਲਿਆ, ਆਪਣੇ ਪਰਾਏ ਹੋ ਗਏ, ਆਪਣੇ ਪਰਾਏ ਹੋ ਗਏ।